ਅੱਜ ਤਰੀਕ ਹੈ ਜੀ 23 ਮਾਰਚ, ਭਗਤ ਸਿੰਘ ਦਾ ਸ਼ਹੀਦੀ ਦਿਨ ਹੈ ਤੇ ਅਸੀਂ ਵਿਰਾਸਤ ਮੇਲੇ 'ਚ ਖੜੇ ਆ। ਬਠਿੰਡੇ ਸਪੋਰਟਸ ਸਟੇਡੀਅਮ ਦੇ ਪਿੱਛੇ ਜੈਪਾਲਗੜ੍ਹ ਬਣਾਇਆ ਹੋਇਆ, ਬਹੁਤ ਵੱਡਾ ਮੇਲਾ। ਆਓ ਤੁਹਾਨੂੰ ਇੱਕ ਇੱਕ ਕਰਕੇ ਚੀਜ਼ਾਂ ਦਿਖਾਉਣੇ ਆ। ਇਹ ਪ੍ਰਦਰਸ਼ਨੀ ਲੱਗੀ ਹੋਈ ਹੈ ਜੀ ਵਿਰਾਸਤੀ ਚੀਜ਼ਾਂ ਦੀ। ਆਹ ਪੁਰਾਣਾ ਅੰਗਰੇਜ਼ਾਂ ਦੇ ਟਾਈਮ ਦਾ ਨਲਕਾ, ਛੋਟੇ ਨਲਕੇ ਪਹਿਲਾਂ ਅੰਗਰੇਜ਼ਾਂ ਨੇ ਇਹ ਲਾਏ ਸੀ। ਆਹ ਹੱਥ ਵਾਲਾ ਫੋਨ, ਆਹ ਰੂੰ ਪਿੰਜਣ ਵਾਲਾ ਤਾੜਾ ਇਹ ਹੁੰਦਾ ਸੀ। ਇੱਕ ਪਾਸਿਓਂ ਇਹ ਲੰਬੀ ਤਾਰ ਖਿੱਚ ਕੇ ਇਹਨੂੰ ਤੁਣਕੇ ਵਾਂਗੂ ਵਜਾਉਂਦੇ ਸੀ। ਆਹ ਰੇਡੀਓ, ਆਹ ਮਧਾਣੀਆਂ ਪਈਆਂ ਦੇਖੋ। ਇਹ ਖੱਡੀ ਹੈ, ਇਹ ਇੱਕ ਵਾਰੀ ਇਹ ਇਧਰੋਂ ਦੀ ਪੈਣਾ, ਫਿਰ ਦੂਜੇ ਪਾਸੇ ਇਧਰੋਂ ਦੀ ਸੂਤ ਕੱਢਣਾ, ਦਰੀਆਂ ਬੁਣਨ ਲਈ, ਖੇਸ ਬੁਣਨ ਲਈ। ਪੁਰਾਣੇ ਸਿੱਕੇ ਆ ਜੀ ਸਾਡੇ, ਪੰਜੀਆਂ, ਦਸੀਆਂ। ਮੈਂ ਤਾਂ ਆਪ ਬਹੁਤ ਖਰਚੀਆਂ ਜੀ।
ਟੇਪ ਰਿਕਾਰਡ ਪਈ ਆ ਵਿੱਚ, ਟੇਪ ਰਿਕਾਰਡ ਚੱਲਦੇ ਵਿੱਚ।
ਪੁਰਾਣੇ ਰੇਡੀਓ ਹੈ ਜੀ ਦੇਖੋ।
ਜਲੰਧਰ ਚੱਲਦਾ, pakistan ਚੱਲਦਾ।
ਅੱਛਾ।
ਕੱਲਾ bathinda FM ਨਹੀਂ ਚੱਲਦਾ, ਬਾਕੀ ਸਾਰੇ ਚੱਲਦੇ ਆ।
ਆਹ ਕਢਾਈਆਂ ਕੱਢੀਆਂ ਹੋਈਆਂ
ਟੇਪ ਰਿਕਾਰਡ ਵੀ ਚੱਲਦੀ ਆ।
ਕਿੰਨੇ ਦਾ ਸੌਦਾ ਹੈ?
ਉਹ ਵੇਖ ਲਈ।
ਕਿੱਥੇ, ਪਿੰਡ ਕਿਹੜਾ?
ਬੱਲੂਆਣਾ।
ਬੱਲੂਆਣੇ, ਅੱਛਾ। ਕੀ ਆਪਣਾ
ਆਹ ਗੱਡਾ, ਅਲੱਗ-ਅਲੱਗ ਕਿਸਮ ਦੀਆਂ ਟੇਪ ਰਿਕਾਰਡਾਂ। ਆਹ ਦੇਸੀ ਬਣਦੇ ਸੀ, ਡੈਕ ਕਹਿੰਦੇ ਸੀ ਇਹਨੂੰ, ਡੈਕ। ਬਹੁਤ ਸਾਰੇ ਸੋਹਣੇ ਸੰਦ ਬਣਾ ਕੇ ਉਹਨਾਂ ਦੇ ਮਾਡਲ ਰੱਖੇ ਹੋਏ ਆ ਛੋਟੇ ਛੋਟੇ। ਲੱਕੜ ਦਾ ਬੜਾ ਸ਼ਾਨਦਾਰ ਕੰਮ ਹੈ।
ਇਹ ਤੰਗਲੀ ਦੇਖੋ, ਲੱਕੜ ਦੀ ਤੰਗਲੀ ਹੈ, ਆਹ ਲੋਹੇ ਦੀ ਹੈ। ਆਹ ਜੱਫਾ, ਇਹ ਰੋਕੇ ਦੇ ਨਾਲ ਇਕੱਠਾ ਫੜ ਲੈਂਦੇ ਸੀ। ਇਹ ਸਲੰਗ ਹੈ, ਇਹ ਲਗਾ ਪੁੱਟਣ ਵਾਲਾ। ਆਹ ਲੋਹੇ ਵਾਲਾ ਹਲ ਆ, ਲੱਕੜ ਦਾ ਦੇਸੀ ਹਲ। ਆਹ ਪੰਜਾਲੀ ਹੈ, ਇੱਥੇ ਦੋਨੇ ਬਲਦਾਂ ਦੇ ਸਿਰ ਆ ਜਾਂਦੇ ਸੀ ਇਹਦੇ ਤੇ, ਫਿਰ ਹਲ ਧਰ ਲੈਂਦੇ ਸੀ। ਬੀਬੀ ਦਾਣੇ ਭੁੰਨਦੀ। ਆਹ ਗੁਰਦਾਸ ਮਾਨ ਬਣਾਇਆ, ਆਹ ਦੀਪ ਸਿੱਧੂ, ਭੀਮ ਰਾਓ ਅੰਬੇਦਕਰ, ਇਹ ਸੋਨੂ ਸੂਦ ਬਣਾਇਆ, ਇਹ ਮੂਸੇ ਵਾਲਾ ਬਣਾਇਆ ਜੀ। ਇਸ ਤੋਂ ਅੱਗੇ ਦੇਖਦੇ ਹਾਂ।
ਜੈ ਹੋ। ਹੋਰ ਆਨੰਦ?
ਹਾਂ, ਬਹੁਤ ਵਧੀਆ।
ਸਾਡੇ ਬੱਚੇ ਨਾਟਕ ਲੈ ਕੇ ਆਏ, ਮੇਰਾ ਵੀਰ ਭਗਤ ਸਿੰਘ।
ਮੈਂ ਦੇਖ ਲਿਆ।
ਦੇਖਿਓ ਲਓ ਜੀ।
ਇਹ ਜਲੇਬੀਆਂ ਕੱਢ ਰਹੇ ਆ ਜੀ ਇੱਥੇ। ਅਸੀਂ ਕਈ ਵਾਰੀ ਖਾ ਗਏ ਇਹਨਾਂ ਕੋਲੋਂ ਆ ਕੇ। ਇਹ ਦੋ ਚੀਜ਼ਾਂ ਮੇਲੇ 'ਚ ਨਾ ਹੋਣ ਤਾਂ ਮੇਲਾ ਇਨਕੰਪਲੀਟ ਹੈ, ਪਕੌੜੇ ਤੇ ਜਲੇਬੀਆਂ।
ਕੀੜੇ ਬਹੁਤ।
ਇੱਧਰ ਮੇਨ ਹੈ ਜੀ ਮੇਲੇ ਦਾ ਖੁੱਲਾ ਹਿੱਸਾ। ਇੱਧਰ ਸਟੇਜ ਲੱਗੀ ਹੋਈ ਹੈ, ਸਟੇਜ ਤੇ ਮੇਲਾ ਚੱਲ ਰਿਹਾ। ਗਾਉਣ ਵਾਲੇ ਲੱਗਦੇ ਆ ਮੇਲੇ ਦੇ ਸਟੇਜ ਤੇ। ਆਹ ਘਰ ਪਿੰਡ ਬਣਾਇਆ ਹੋਇਆ ਜੀ ਪੂਰਾ। ਇਹ ਜੈਲਦਾਰਾਂ ਦੀ ਹਵੇਲੀ ਦਿਖਾਈ ਹੈ। ਉਹ ਥੋੜਾ ਫਿਊਡਲ ਸਿਸਟਮ ਹੈ, ਇਹ ਖਤਮ ਹੋਣਾ ਚਾਹੀਦਾ ਪਰ ਹੈਗਾ। ਆ ਪੀਰ ਬਾਬੇ ਦੀਆਂ ਮਨੌਤਾਂ ਹੁੰਦੀਆਂ ਜਿੱਥੇ, ਇਹ ਦਰਗਾਹ ਬਣਾਈ ਆ। ਆ ਮੱਠੀਆਂ ਕੱਢ ਕੇ ਰੱਖੀਆਂ ਜੀ। ਆ ਬੀਬੀ ਬਣਾ ਰਹੀ ਹੈ।
ਨਾ ਖੂਹ ਆ, ਗੱਡਾ ਖੜਾ ਪੁਰਾਣਾ। ਤੇ ਇੱਥੇ ਆ ਤਿਆਰੀ ਹੋ ਰਹੀ ਹੈ ਜੀ, ਬਾਜੀਗਰਾਂ ਨੇ ਛਿੰਝ ਪਾਉਣੀ ਹੈ। ਛਿੰਝ ਪਾਉਣਗੇ ਜੀ, ਬਾਜੀ ਪਾਉਣਗੇ ਬਾਜੀ।
ਘੋਲ ਵੀ ਹੋਣਗੇ।
ਨਾ ਜੀ, ਇਹ ਬਾਜੀ ਦੀ ਤਿਆਰੀ ਕਰ ਰਹੇ ਆ ਜੀ ਮੁੰਡੇ, ਤੇ ਬਾਜੀ ਪੈਂਦੀ ਦੇਖਾਂਗੇ। ਆ ਵੀ ਘਰ ਹੈ ਜੀ ਪੁਰਾਣਾ। ਆ ਸੰਦੂਕ ਪਏ ਆ ਦੇਖੋ, ਸੰਦੂਕਾਂ ਤੇ ਦਰੀਆਂ, ਖੇਸ, ਸਰਾਣੇ। ਤੁਸੀਂ ਕੀ ਕਰ ਰਹੇ ਹੋ? ਨਾਲਾ। ਅੱਛਾ, ਹਾਂ ਹਾਂ ਹਾਂ। ਇਹ ਬੀਬੀਆਂ ਨਾਲਾ ਬੁਣਦੀਆਂ। ਨਾ ਪੁੱਤ, ਇਹ ਚੱਕੀ, ਚਰਖਾ ਸਰ, ਇਹ ਐ ਪੈਂਦੀ ਹੈ ਜੀ। ਦੇਖੋ ਚਰਖੇ ਦੀ ਤੰਦ ਆ, ਗਲੋਟਾ, ਇਹਨੂੰ ਇੱਥੇ ਲਪੇਟ ਦੇਣਾ, ਫਿਰ ਇੱਧਰੋਂ ਕੱਤਦੇ ਜਾਣਾ, ਉਹ ਟੁੱਟ ਗਈ। ਅੱਛਾ, ਇੱਥੋਂ ਹੀ ਜੁੜ ਜੂਗੀ ਫੇਰ। ਇਹਦੇ ਸਾਰੇ ਪਾਰਟ ਦੱਸਿਓ ਚਰਖੇ ਦੇ, ਇਹ ਅਲੱਗ-ਅਲੱਗ ਹਿੱਸਿਆਂ ਦੇ ਕੀ ਨਾਮ ਹੈ?
ਆ ਬੁੱਝ।
ਆ ਬੁੱਝ ਹੈ ਜੀ, ਹਾਂਜੀ।
ਆ ਮੁੰਨਾ।
ਇਹ ਮੁੰਨਾ।
ਆ ਤਾੜ।
ਆ ਤਾੜ।
ਆ ਤਸਣ।
ਆ ਤਸਣ।
ਆ ਮਾਲ।
ਆ ਮਾਲ ਹੋ ਗਈ, ਇਹ ਤਾਂ ਸੁਣਦੇ ਆ।
ਆ ਗੁੱਡੀ।
ਆ ਗੁੱਡੀ ਤੇ ਆ ਸਾਰੀਆਂ ਗੁੱਡੀਆਂ ਹੀ ਆ ਸਾਰੀਆਂ।
ਹਾਂ, ਇਹ ਗੁੱਡੀ। ਹਾਂ ਹਾਂ। ਆ ਚਰਮਕ।
ਆ ਚਰਮਕ ਹੋ ਗਏ।
ਆ ਦਮਕੜਾ।
ਆ ਦਮਕੜਾ।
ਆ ਤੱਕੜਾ।
ਆ ਤੱਕਲਾ ਹੋ ਗਿਆ, ਠੀਕ ਹੈ। ਤੇ ਤੁਸੀਂ ਆ ਪੂਣੀਆਂ ਬਣਾ ਕੇ ਰੱਖੀਆਂ।
ਇਹ ਬੀੜੀ ਹੈ। ਬੀੜੀ ਬੰਦੇ ਇਹ ਪਲਾਨ ਹੈ।
ਆ ਬੀੜੀ ਹੈ, ਹਾਂ। ਆ ਇੱਕ ਆਹ ਰਹਿ ਗਏ ਸੀ। ਹਾਂ।
ਗੋਜੇ।
ਹਾਂਜੀ, ਗੁੱਜ ਤਾੜ।
ਉਹ ਗੁੱਜ ਹੈ। ਉਹ ਤਾੜ ਹੈ। ਉਹ ਮੁੰਨੇ ਹੈ। ਉਹਨਾਂ ਦੱਸ ਦੇ।
ਬੀਬੀ, ਤੁਹਾਡਾ ਕਿਹੜਾ ਪਿੰਡ?
ਭੋਗਾ ਜੀ।
ਘੋਖੜੇ ਦੇ ਹੋ ਤੁਸੀਂ। ਪਿੰਡ ਕੱਤਦਾ ਕੋਈ ਚਰਖਾ ਹੁਣ?
ਹਾਂਜੀ, ਤੈਨੂੰ ਕੀ ਆ, ਜੇ ਕੱਤਦੇ ਤਾਂ ਗਾਈ ਬੈਠੇ ਆ।
ਕੱਤਦੇ ਆ। ਹਾਂ। ਇਹ ਉਰੀ, ਇਹ ਉਰੀ ਹੈ। ਬਹੁਤ ਸੋਹਣਾ ਵਿਰਾਸਤੀ ਘਰ ਬਣਾਇਆ ਜੀ, ਦੇਖੋ। ਸੱਚਮੁੱਚ ਬਹਿ ਕੇ ਕੱਤ ਰਹੀਆਂ ਬੀਬੀਆਂ।
ਤੁਸੀਂ ਅਕਸਰ ਵੇਖਦੇ ਹੋ ਕਿ punjabi ਸੱਭਿਆਚਾਰ ਨੂੰ ਲੈ ਕੇ ਉਹਨਾਂ ਦਾ ਗੀਤ, ਉਹਨਾਂ ਦੀ ਕਲਾ ਦਾ ਮੁਜ਼ਾਹਰਾ ਅਸੀਂ ਸਾਰਿਆਂ ਨੇ ਵੇਖਿਆ, ਸੁਣਿਆ। ਜੇ ਕੋਈ ਵਾਂਝਾ ਤਾਂ ਇਹ ਨਿਸ਼ਾਨੀ ਹੈ, ਇਹ ਤੁਹਾਨੂੰ
ਆ ਜਿਵੇਂ ਦੋ ਮੰਜਿਆਂ ਤੇ ਜੋੜ ਕੇ ਸਪੀਕਰ ਲੱਗਦੇ ਸੀ, ਉਹਦਾ ਮਾਡਲ ਹੈ। ਆ ਜਿਵੇਂ ਕਬੂਤਰ ਰੱਖੇ ਹੁੰਦੇ ਸੀ ਨਾ, ਉਵੇਂ ਆ ਛਤਰੀ ਆ ਕਬੂਤਰਾਂ ਵਾਲੀ ਉੱਪਰ, ਇਹਦੇ ਤੇ ਕਬੂਤਰ ਬਿਠਾ ਕੇ ਉਡਾਉਂਦੇ। ਇਹ ਮਿੱਟੀ ਦੇ ਹੀ ਕਾਗਜ਼ ਗੁੰਨ ਕੇ ਮਿੱਟੀ 'ਚ ਉਹਦੇ ਬਣੇ ਹੋਏ ਆ ਛਿੱਕੂ। ਆਹ ਸਾਡੇ ਨੌਜਵਾਨ ਚਿੱਤਰਕਾਰ ਹੈ ਜੀ, ਬੜਾ ਸੋਹਣਾ ਕੰਮ ਕਰਦੇ ਆ ਜੀ ਮੁੰਡੇ ਸਾਰੇ। ਆ ਇਹਨਾਂ ਦੇ ਕੋਡ ਹੈ ਜੀ, ਜੇ ਕੁਝ ਬਣਵਾਉਣਾ ਹੋਵੇ ਤੁਸੀਂ। ਇਹ ਤੁਹਾਡਾ ਨਾ ਨੰਬਰ 1, ਮੈਂ ਉਦੋਂ ਦਾ ਲੱਭੀ ਜਾਂਦਾ, ਮੈਨੂੰ ਪਤਾ ਨਹੀਂ ਸੀ ਤੁਹਾਡਾ। ਇਹ ਨਚਾਰ ਹੈ ਜੀ, ਨਚਾਰ।
ਕੰਮ ਸੀਗਾ ਜੀ ਕੋਈ।
ਇਹ ਇੱਥੇ ਵਿਰਾਸਤੀ ਖਾਣੇ ਸਾਰੇ। ਸਾਗ ਹੈ ਜੀ ਤੌੜੀ 'ਚ, ਨਾਲ ਮੂਲੀਆਂ, ਚਟਨੀ, ਉਹ ਮੱਕੀ ਦੀਆਂ ਰੋਟੀਆਂ ਲਾਹੀ ਜਾਂਦੇ ਆ। ਆਹ ਬੀਬੀ ਪੂੜੇ ਲਾਹ ਰਹੀ ਹੈ। ਪੂੜੇ ਨੂੰ ਪਕਾਉਣਾ ਹੁੰਦਾ ਦਰਅਸਲ, ਲਾਹੁਣਾ ਨਹੀਂ ਹੁੰਦਾ।
ਆਹ ਕਾੜ੍ਹਨੀ ਦਾ ਦੁੱਧ। ਆਹ ਵਿਰਾਸਤੀ ਘਰ ਹੈ ਜੀ, ਸਮਾਨ ਦੇਖੋ। ਇਹ ਤੌੜੀ, ਗੰਢੀਰਾ, ਚਰਖੇ ਪਏ ਆ। ਆਹ ਕਬੂਤਰਾਂ ਵਾਲੀ ਛਤਰੀ ਆ। ਆਹ ਚੱਕੀ ਪਈ ਆ। ਆਹ ਸਰ੍ਹਾਣੇ ਕੱਢੇ ਹੋਏ ਆ। ਦਰੀਆਂ, ਖੇਸ। ਇੱਧਰ ਤੁਸੀਂ ਘਰ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਐਗਜ਼ੀਬਿਸ਼ਨ ਨਹੀਂ ਇਹ, ਬਾਬੇ ਸੱਪ ਕੱਢੀ ਜਾਂਦੇ ਆ। ਉਹ ਤੇਰੀ ਦੀ, ਉਹ ਸੱਪ ਨਾ ਇਹਦੇ ਚੋਂ ਕੱਢ ਦੀਂ ਕਿਤੇ। ਇਹ ਧੂਣਾ ਲੱਗਿਆ ਹੋਇਆ ਬਾਬਿਆਂ ਦਾ ਧੂਣਾ। ਇੱਧਰ ਚੱਕ ਚੱਲ ਰਿਹਾ ਜੀ। ਇੱਧਰ ਚਿੱਤਰਕਲਾ ਪ੍ਰਦਰਸ਼ਨੀ ਵੀ ਲੱਗੀ ਹੈ ਜੀ। ਆਹ ਬੀਬੀ ਭੱਠੀ ਤੇ ਦਾਣੇ ਭੁੰਨਦੀ ਹੈ। ਫੁਲਕਾਰੀ, ਆਹ ਛੱਪੜ ਸਾਡਾ ਪਿੰਡ ਦਾ, ਆਹ ਸੇਵੀਆਂ ਵੱਟਦੀਆਂ, ਪੀਂਘਾਂ ਝੂਟਦੀਆਂ।
ਆਹ ਸੱਗੀ ਤੇ ਆਹ ਦੋਨੋਂ ਫੁੱਲ ਹੈ ਜੀ, ਇਹਨੂੰ ਸੱਗੀ ਕਹਿੰਦੇ, ਇਹਨੂੰ ਫੁੱਲ। ਆਹ ਪਿੱਪਲ ਪੱਤੀਆਂ ਜੀ, ਆਹ ਮੋਹਰਾਂ, ਆਹ ਸਿੰਗ ਤੇ ਆਹ ਤਵੀਤੜੀ, ਆਹ ਜੁਗਨੀ ਹੈ ਜੀ ਥੱਲੇ ਸਭ ਤੋਂ। ਸਾਰੇ ਕੰਪਲੀਟ ਗਹਿਣੇ ਦਿਖਾਏ ਆ। ਇਹ ਤੂੰਬੇ ਵਾਲਾ ਬਾਬਾ, ਆਹ ਫੁਲਕਾਰੀ ਹੈ ਜੀ। ਆਹ ਹੀਰ ਤੇ ਸਹਿਤੀ ਰਾਂਝਾ ਮਿਲਣ ਆਇਆ ਜੀ। ਆਹ ਰਾਣੀ ਹੈ। ਆਹ ਦੋ ਬੀਬੀਆਂ ਚੁਗਲੀਆਂ ਕਰਦੀਆਂ ਤੇ ਆਹ ਕੰਧਾਂ ਦੇ ਵੀ ਕੰਨ ਹੁੰਦੇ ਆ ਜੀ, ਆਹ ਸੁਣ ਰਹੇ ਆ ਕੰਨ। ਬੀਬੀਆਂ ਹੀ ਪਿੰਡ 'ਚ ਕਰਦੀਆਂ ਸੀ ਕੋਈ ਚੁਗਲੀਆਂ ਨੀ ਭੈਣ। ਆਹ ਹੀਰ ਰਾਂਝਾ ਜੀ, ਆਹ ਵਾਰਸ ਸ਼ਾਹ। ਇਹ ਪੁਰਾਣਾ ਮੇਲੇ ਦਾ ਦਿਖਾਇਆ ਸੀਨ। ਆ ਬੀਬੀਆਂ ਜਾਗੋ ਕੱਢਦੀਆਂ, ਆਹ ਘੋੜਿਆਂ ਤੇ ਘੋੜਸਵਾਰ। ਆ ਬਾਜੀ ਇੱਥੇ ਪਾਉਣਗੇ ਹੁਣੇ ਬਸ ਬਾਜੀ ਵੀ। ਆ ਗਵੰਤਰੀ, ਆ ਜੋਗੀ, ਆ ਵੀ ਬਾਜੀ ਦਾ ਹੀ ਸੀਨ ਹੈ। ਆ ਚਰਖਾ ਕੱਤਦੀ ਹੈ ਬੀਬੀ, ਆਪਾਂ ਹੁਣੇ ਅਸਲੀ ਵੀ ਦੇਖੀ ਸੀ। ਆ ਮੈਂ ਤਾਂ ਮੁਰਗਾ ਬਹੁਤ ਬਣਿਆ ਜੀ। ਐ ਵੀ ਸਬਕ ਯਾਦ ਕਰਨਾ ਪੈਂਦਾ ਸੀ। ਉਹ ਕਹਿੰਦੀ ਸਹੁਰੇ ਕੋਲੋਂ ਘੁੰਡ ਕੱਢਦੀ, ਨੰਗਾ ਰੱਖਦੀ ਕਲਿੱਪ ਵਾਲਾ ਪਾਸਾ। ਇਹ ਪੂਰੇ ਕਿਸਾਨੀ ਸੰਘਰਸ਼ ਨੂੰ ਯਾਦ ਕਰਦੀ ਪੇਂਟਿੰਗ। ਇਹ ਭਗਤ ਸਿੰਘ, ਇਹ ਗਾਡੀ ਲੁਹਾਰ ਦਿਖਾਏ। ਆ ਤੜਕੇ ਤੜਕੇ ਸੂਰਜ ਨਿਕਲ ਰਿਹਾ, ਮੋਰ ਕੱਚੀਆਂ ਕੰਧਾਂ ਤੇ ਬੈਠੇ ਆ। ਕਹਿੰਦੇ ਜੀ, ਕੈਂਠੇ ਵਾਲਾ ਆ ਗਿਆ ਪ੍ਰਾਹੁਣਾ, ਮਾਏ ਨੀ ਤੇਰੇ ਕੰਮ ਨਾ ਮੁੱਕੇ। ਚੁੱਲ੍ਹੇ ਤੇ ਕੰਮ ਕਰ ਰਹੀ ਹੈ, ਮਧਾਣੀ ਨਾਲ ਰਿੜਕ ਰਹੀ ਹੈ। ਆ ਬੀਬੀ ਸਾਗ ਘੋਟਦੀ ਪਈ ਹੈ। ਆਹ ਦੇਸ਼ ਭਗਤਾਂ ਦੀਆਂ ਤਸਵੀਰਾਂ। ਕੁਛ ਇੱਥੇ ਲਾਈਵ ਪੇਂਟਿੰਗਸ ਵੀ ਹੋਈਆਂ ਸੀ, ਉਹ ਵੀ ਦਿਖਾਉਣੇ ਆ ਤੁਹਾਨੂੰ।
ਇਹ ਬਾਬਾ ਗੁਰਦਿੱਤ singh ਕਾਮਾਗਾਟਾ ਮਾਰੂ ਦੀ ਅਮਰਜੀਤ ਪੇਂਟਰ ਜੀ ਨੇ ਬਣਾਈ ਹੈ। ਇਹ ਇੰਦਰਜੀਤ ਚਿੱਤਰਕਾਰ ਨੇ ਕਰਤਾਰ singh ਸਰਾਭੇ ਦੀ, ਸੁਖਪਾਲ singh ਹੁਣਾਂ ਨੇ ਭਾਈ ਮਹਾਰਾਜ singh ਦੀ। ਆ ਗੁਰਪ੍ਰੀਤ singh ਚਿੱਤਰਕਾਰ ਇੱਕ, ਉਹਨਾਂ ਨੇ ਬਣਾਈ ਹੈ ਗਦਰੀ ਗੁਲਾਬ kaur ਦੀ। ਇਹ ਜੀ ਸਾਡੇ ਗੁਰਜੀਤ singh ਜੀ ਨੇ ਇਹ ਬਣਾ ਰਹੇ ਆ ਸ਼ਹੀਦ ਊਧਮ singh ਦੀ, ਬੜੀ ਪਿਆਰੀ ਤਸਵੀਰ ਬਣੀ ਹੈ ਜੀ। ਦੇਖੋ ਪਿੱਛੇ ਜਲਿਆਂਵਾਲਾ ਬਾਗ, ਇੱਧਰ ਸ਼ਹੀਦ ਊਧਮ singh ਬਦਲਾ ਲੈਂਦਾ, ਕੈਕਸਟਨ ਹਾਲ ਲੰਡਨ 'ਚ। ਇਹ ਸਾਡੇ ਮਿੱਤ ਜੀ ਨੇ ਜੀ। ਇਹ ਭਗਤ singh, ਥੱਲੇ ਪੁਰਾਣਾ ਸੀਨ ਦਿਖਾਇਆ ਜਦੋਂ।
ਕੀ ਹਾਲ ਚਾਲ ਹੈ ਜੀ? ਠੀਕ ਠਾਕ?
ਤੁਸੀਂ ਸੁਣਾਓ। ਹਾਂਜੀ।
ਸਿਆਣ ਨਹੀਂ ਆਈ ਪਹਿਲਾਂ ਪੱਗ ਕਰਕੇ ਥੋੜੀ ਜਿਹੀ।
ਦੇਖੋ ਤੁਸੀਂ, ਇੱਧਰ ਸਾਡੇ ਕੁਝ ਹੋਰ ਕਮਾਲ ਦੇ ਚਿੱਤਰਕਾਰ ਕਰ ਰਹੇ ਜੀ ਕੰਮ। ਐਚ ਐਸ ਨਾਗ, ਇਹ ਬੜਾ ਵੱਡਾ ਨਾਮ ਹੈ ਜੀ ਇਹਨਾਂ ਦਾ, ਇਹਨਾਂ ਦੀ ਪੇਂਟਿੰਗ ਹੈ ਇਹ। ਬਾਬਾ ਸਾਹਿਬ singh ਬੇਦੀ ਹੁਣਾਂ ਦੇ ਸੁਪੁੱਤਰ, ਇਹਨਾਂ ਨੇ ਵੀ ਐਂਗਲੋ sikh ਵਾਰ 'ਚ ਯੁੱਧ ਕੀਤਾ ਸੀ। ਇਹ ਸਾਡੇ ਗੁਰਪ੍ਰੀਤ singh ਨਾਮਧਾਰੀ ਜੀ ਨੇ ਜੀ। ਵੈਸੇ ਹੀ ਨਾਮ ਹੀ ਬੜਾ ਪਿਆਰਾ gurpreet। ਦੇਖੋ gurpreet ਨਾਮ ਮੈਨੂੰ ਲੱਗਦਾ ਸਭ ਤੋਂ ਸੋਹਣੇ ਨਾਮਾਂ ਚੋਂ ਹੈ। ਇਹ ਬਾਬਾ ਰਾਮ singh ਜੀ ਦੀ ਪੇਂਟਿੰਗ ਬਹੁਤ ਸੋਹਣੀ ਬਣਾਈ ਇਹਨਾਂ ਨੇ। ਇਹ ਸਾਡੇ ਬਲਵਿੰਦਰ ਜੀ ਨੇ ਜੀ। ਇਹ ਲਾਲਾ ਲਾਜਪਤ ਰਾਏ ਦੀ ਬਣਾ ਰਹੇ ਆ, ਜਦੋਂ ਸਾਈਮਨ ਕਮਿਸ਼ਨ ਵਾਲਾ ਪੂਰਾ ਕਾਂਡ ਹੋਇਆ, ਡਾਂਗਾਂ ਪਈਆਂ। ਇਹ ਸਾਡੇ ਸਤਨਾਮ singh ਜੀ ਨੇ ਜੀ, ਇਹਨਾਂ ਨੇ ਮਦਨ ਲਾਲ ਢੀਂਗਰੇ ਦੀ ਬਣਾਈ ਹੈ। ਸੋ ਦੋਸਤੋ, ਇਹ ਸੀ ਪੂਰਾ ਵਿਰਾਸਤ ਮੇਲਾ, ਅਸੀਂ ਐਂਡ ਪੇਂਟਿੰਗ ਤੇ ਕੀਤਾ। ਸੋ ਮਿਲਦੇ ਰਵਾਂਗੇ ਇਹੋ ਜਿਹੇ ਹੋਰ ਲਾਈਵ ਨਾਲ। Thank you.